ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਸ਼ਲੋਕ ਮਹੱਲਾ ਪੰਜਵਾਂ। ਰਹਿੰਦੇ ਖੂੰਹਦੇ ਨਿੰਦਕ ਮਾਰੀਅਨ ਕਰ ਆਪੇ ਆਹਾਰ। ਸੰਤ ਸਹਾਈ ਨਾਨਕਾ ਵਰਤੇ ਸਭ ਜਾਰ। ਮਹੱਲਾ ਪੰਜਵਾਂ। ਮੁੱਢੋਂ ਭੁੱਲੇ ਮੁੱਢ ਤੇ ਕਿੱਥੇ ਪਾਇਨ ਹੱਥ, ਤਿੰਨੇ ਮਾਰੇ ਨਾਨਕਾ ਜੇ ਕਰਨ ਕਾਰਨ ਸਮਰੱਥ। ਪੌੜੀ। ਲੈ ਫਾਹੇ ਰਾਤੀ ਤੁਰੇ ਪ੍ਰਭ ਜਾਣੇ ਪ੍ਰਾਣੀ। ਤਕੇ ਨਾਰ ਪਰਾਈਆਂ ਲੁਕ ਅੰਦਰ ਠਾਣੀ। ਸੰਨੀ ਦੇਣ ਵੇਖਮ ਥਾਈ ਮਿੱਠਾ ਮਦ ਮਾਣੀ। ਕਰਮੀ ਆਪੋ ਆਪਣੀ ਆਪੇ ਪਛਤਾਣੀ। ਅਜਰਾਈਲ ਫਰਿਸ਼ਤਾ ਤਿਲ ਪੀੜੇ ਘਾਣੀ। ਸ਼ਲੋਕ ਮਹੱਲਾ ਪੰਜਵਾਂ। ਸੇਵਕ ਸੱਚੇ ਸਾਹ ਕੀ ਸੇਈ ਪਰਵਾਣ। ਸੇਵਕ ਸੱਚੇ ਸ਼ਾਹ ਕੀ ਸੇਈ ਪਰਵਾਣ। ਦੂਜਾ ਸੇਵਣ ਨਾਨਕਾ ਸੇ ਪਚ ਪਚ ਮੋਇ ਉਜਾਣ। ਮਹੱਲਾ ਪੰਜਵਾਂ। ਜੋ ਤੁਰ ਲਿਖਿਆ ਲੇਖ ਪ੍ਰਭ ਮੇਟਣਾ ਨਾ ਜਾਈ। RAM ਨਾਮ ਤਨ ਵਖਰੋ ਨਾਨਕ ਸਦਾ ਧਿਆਈ। ਪੌੜੀ। ਨਰੈਣ ਲਿਆ ਨਠੁੰਗੜਾ ਪੈਰ ਕਿੱਥੇ ਰੱਖੇ। ਕਰਦਾ ਪਾਪ ਅਮਿੱਤਿਆਂ ਨਿਤ ਵਿਸੋ ਚਖੇ। ਨਿੰਦਾ ਕਰਦਾ ਪਚ ਮੂਆ, ਨਿੰਦਾ ਕਰਦਾ ਪਚ ਮੂਆ ਵਿੱਚ ਦੇਹੀ ਭਖੇ। ਸੱਚੇ ਸਾਹਿਬ ਮਾਰਿਆ ਕੌਣ ਤਿਸ ਨਾਉ ਰਖੇ। ਨਾਨਕ ਤੇ ਸ਼ਰਨਾਗਤੀ ਜੋ ਪੁਰਖ ਅਲਖੀ। ਸ਼ਲੋਕ ਮਹੱਲਾ ਪੰਜਵਾਂ। ਨਰਕ ਘੋਰ ਬਹੁ ਦੁਖ ਘਣੇ ਕਿਰਤ ਕਣਾ ਕਾ ਥਾਨ।
ਤਿਨ ਪ੍ਰਭ ਮਾਰੇ ਨਾਨਕਾ ਹੋਏ ਹੋਏ ਮੋਇ ਹਰਾਮ। ਮਹੱਲਾ ਪੰਜਵਾਂ। ਅਵਖਦ ਸਭੇ ਕੀਤੀਆਂ ਨਿੰਦਕ ਕਾ ਦਾਰੂ ਨਾਹੀ। ਆਪ ਪਲਾਈ ਨਾਨਕਾ ਪਚ ਪਚ ਜੋਨੀ ਪਾਹੀ। ਪੌੜੀ। ਤੁਸ ਦਿੱਤਾ ਪੂਰੇ ਸਤਿਗੁਰੂ ਹਰ ਤਨ ਸੱਚ ਅਖੁੱਟ। ਸਭ ਅੰਦੇਸ਼ੇ ਮਿਟ ਗਏ ਜਮ ਕਾ ਭਉ ਛੁੱਟ। ਕਾਮ ਕ੍ਰੋਧ ਬੁਰਾਈਆਂ ਸੰਗ ਸਾਧੂ ਤੁਟ। ਵਿਨ ਸੱਚੇ ਦੂਜਾ ਸੇਵਦੇ ਹੋਏ ਮਰਸਨ ਬੁੱਟ। ਨਾਨਕ ਕੋ ਗੁਰ ਬਖਸ਼ਿਆ ਨਾਮੇ ਸੰਗ ਜੁਟ। ਸ਼ਲੋਕ ਮਹੱਲਾ ਚੌਥਾ। ਤਪਾ ਨਾ ਹੋਵੇ ਅੰਦਰੋਂ ਲੋਭੀ ਨਿਤ ਮਾਇਆ ਨੂੰ ਫਿਰੀ ਜਜਮਾਲਿਆ। ਅੱਗੋਂ ਦੇ ਸੱਦਿਆ ਸੱਤੇ ਦੀ ਭਿਖਿਆ ਲੈ ਨਾਹੀ ਪਿੱਛੋਂ ਦੇ ਪਛਤਾਈ। ਕੈ ਆਣ ਤਪੇ ਪੁੱਤ ਵਿੱਚ ਬਹਾਲਿਆ। ਪੰਚ ਲੋਕ ਸਭ ਹੱਸਣ ਲੱਗੇ ਤਪਾ ਲੋਭ ਲੈ ਰਹਿ ਗਾਲਿਆ। ਜਿਥੇ ਥੋੜਾ ਤਨ ਵੇਖੇ ਤਿਥੇ ਤਪਾ ਭਿੱਟੇ ਨਾਹੀ ਤਨ ਬਹੁਤੇ ਡਿਠੇ ਤਪੇ ਧਰਮ ਹਾਰਿਆ। ਜਿਥੇ ਥੋੜਾ ਧਨ ਵੇਖੇ ਤਿਥੇ ਤਪਾ ਭਿੱਟੇ ਨਾਹੀ ਤਨ ਬਹੁਤੇ ਡਿਠੇ ਤਪੇ ਜਨ ਧਰਮ ਹਾਰਿਆ। ਭਾਈ ਇਹੋ ਤਪਾ ਨ ਹੋਵੀ ਬਗਲਾ ਹੈ ਬੈ ਸਾਧ ਜਨਾ ਵਿਚਾਰਿਆ। ਸਤ ਪੁਰਖ ਕੀ ਤਪਾ ਨਿੰਦਾ ਕਰੀ ਸੰਸਾਰੇ ਕੀ ਉਸਤੀ ਉਸਤਤੀ ਵਿੱਚ ਹੋਵੈ।
ਸਤਪੁਰਖ ਕੀ ਨਿੰਦਾ ਸਤਪੁਰਖ ਕੀ ਤਪਾ ਨਿੰਦਾ ਕਰੇ, ਸੰਸਾਰੇ ਕੀ ਉਸਤੀ ਵਿੱਚ ਹੋਵੈ। ਏਤ ਦੁਖੇ ਤਪਾ ਦੈ ਮਾਰਿਆ। ਮਹਾਂਪੁਰਖਾਂ ਕੀ ਨਿੰਦਾ ਕਾ ਵੇਖ ਜੇ ਤਪੇ ਨੂੰ ਫਲ ਲੱਗਾ। ਸਭ ਗਿਆ ਤਪੇ ਕਾ ਘਾਲਿਆ। ਬਾਹਰ ਬਹੇ ਪੰਚਾਂ ਵਿੱਚ ਤਪਾ ਸਦਾਈ, ਅੰਦਰ ਬਹੇ ਤਪਾ ਪਾਪ ਕਮਾਈ। ਹਰਿ ਅੰਦਰਲਾ ਪਾਪ ਪੰਚਾਂ ਨੂੰ ਉੱਘਾ ਕਰ ਵੇਖਾਲਿਆ। ਧਰਮ ਰਾਏ ਜਮ ਕੰਕਰਾਂ ਨੂੰ ਆਖ ਛੱਡਿਆ। ਇਸ ਤਪੇ ਨੂੰ ਤਿਥੇ ਖੜ ਪਾਇਓ, ਜਿਥੇ ਮਹਾ ਮਹਾ ਹਤਿਆਰਿਆ। ਫੇਰ ਇਸ ਤਪੇ ਦੇ ਮੋਹ ਕੋਈ ਲੱਗੋ ਨਾਹੀ, ਇਹ ਸਤਿਗੁਰ ਹੈ ਫਟਕਾਰਿਆ। ਹਰ ਕੇ ਦਰ ਵਰਤਿਆ ਸੋ ਨਾਨਕ ਆਖ ਸੁਣਾਇਆ, ਸੋ ਬੂਝੇ ਜੋ ਦੈ ਸਵਾਰਿਆ। ਮਹੱਲਾ ਚੌਥਾ। ਹਰ ਭਗਤਾਂ ਹਰ ਅਰਾਧਿਆ, ਹਰ ਕੀ ਵਡਿਆਈ। ਹਰ ਕੀਰਤਨ ਭਗਤ ਨਿਤ ਗਾਵੰਦੀ, ਹਰ ਨਾਮ ਸੁਖਦਾਈ। ਹਰ ਭਗਤਾਂ ਨੂੰ ਨਿਤ ਨਾਵੇਂ ਦੀ ਵਡਿਆਈ ਬਖਸ਼ੀਅਨ, ਨਿਤ ਚੜੇ ਸਵਾਈ। ਹਰ ਭਗਤਾਂ ਨੂੰ ਥਿਰ ਘਰੀ ਬਹਾਲਿਅਨ, ਆਪਣੀ ਪੈਜ ਰਖਾਈ। ਨਿੰਦਕਾਂ ਪਾਸੋਂ ਹਰ ਲੇਖਾ ਮੰਗਸੀ, ਬਹੁ ਦੇ ਸਜਾਈ। ਜਿਹਾ ਨਿੰਦਕ ਆਪਣੇ ਜੀਐ ਕਮਾਵੰਦੀ, ਤੇਹੋ ਫਲ ਪਾਈ। ਅੰਦਰ ਕਮਾਣਾ ਸਰਪਰ ਉਘੜੀ, ਭਾਵੇ ਕੋਈ ਬਹੇ ਧਰਤੀ ਵਿੱਚ ਕਮਾਈ। ਜਨ ਨਾਨਕ ਦੇਖ ਵਿਗਸਿਆ ਹਰ ਕੀ ਵਡਿਆਈ। ਪੌੜੀ ਮਹੱਲਾ ਪੰਜਵਾਂ। ਭਗਤ ਜਨਾ ਕਾ ਰਾਖਾ ਹਰਿ ਆਪ ਹੈ, ਕਿਆ ਪਾਪੀ ਕਰੀਏ।
ਗੁਮਾਨ ਕਰੇ ਮੂੜ ਗੁਮਾਨੀਆਂ, ਵਿਸ ਖਾਧੀ ਮਰੀਏ। ਆਏ ਲੱਗੇ ਨੀ ਦੇ ਥੋੜੜੇ, ਜਿਉ ਪੱਕਾ ਖੇਤ ਲੁਣੀਐ। ਜਿਹੇ ਕਰਮ ਕਮਾਵਦੇ ਤੇ ਵੇਹੋ ਪਣੀਐ। ਜਨ ਨਾਨਕ ਕਾ ਖਸਮ ਵੱਡਾ ਹੈ, ਸਭਨਾ ਦਾ ਧਣੀਐ। ਸ਼ਲੋਕ ਮਹੱਲਾ ਚੌਥਾ। ਮਨਮੁਖ ਮੂਲੋਂ ਭੁੱਲਿਆ, ਵਿੱਚ ਲਬ ਲੋਭ ਅਹੰਕਾਰ। ਝਗੜਾ ਕਰਦਿਆਂ ਅਨਦਿਨ ਗੁਜ਼ਰੈ, ਸ਼ਬਦ ਨ ਕਰੇ ਵਿਚਾਰ। ਸੁਧ ਮਤ ਕਰਤੇ ਸਭ ਹਿਰਲੀ, ਸੁਧ ਮਤ ਕਰਤੇ ਸਭ ਹਿਰ ਲਈ, ਬੋਲਣ ਸਭ ਵਿਕਾਰ। ਦਿੱਤੇ ਕਿਤੇ ਨਾ ਸੰਤੋਖੀਐ, ਅੰਤਰ ਤ੍ਰਿਸ਼ਨਾ ਬਹੁ ਗਿਆਨ ਅੰਧਿਆਰ। ਨਾਨਕ ਮਨਮੁਖਾਂ ਨਾਲੋਂ ਟੁੱਟੀ ਭਲੀ, ਜਿਨ ਮਾਇਆ ਮੋਹ ਪਿਆਰ। ਨਾਨਕ ਮਨਮੁਖਾਂ ਨਾਲੋਂ ਟੁੱਟੀ ਭਲੀ, ਜਿਨ ਮਾਇਆ ਮੋਹ ਪਿਆਰ। ਮਹੱਲਾ ਚੌਥਾ। ਜਿਨ੍ਹਾਂ ਅੰਦਰ ਦੂਜਾ ਭਾਉ ਹੈ, ਤਿਨਾ ਗੁਰਮੁਖ ਪ੍ਰੀਤ ਨਾ ਹੋਈ। ਓਏ ਆਵੇ ਜਾਏ ਭਵਾਈਐ, ਸੁਪਨੇ ਸੁਖ ਨ ਕੋਈ। ਕੂੜ ਕਮਾਵੇ ਕੂੜ ਉਚਰੇ, ਕੂੜ ਲੱਗਿਆ ਕੂੜ ਹੋਈ। ਮਾਇਆ ਮੋਹ ਸਭ ਦੁਖ ਹੈ, ਦੁਖ ਬਿਨਸੇ ਦੁਖ ਰੋਏ। ਨਾਨਕ ਧਾਂਦ ਲਿਵੇ ਜੋੜ ਨ ਆਵਈ, ਜੇ ਲੋਚੇ ਸਭ ਕੋਈ। ਜਿਨ ਕੋ ਪੋਤੇ ਪੁੰਨ ਪਿਆ, ਤਿਨਾ ਗੁਰ ਸ਼ਬਦੀ ਸੁਖ ਹੋਈ। ਪੌੜੀ ਮਹੱਲਾ ਪੰਜਵਾਂ। ਨਾਨਕ ਵਿਚਾਰੇ ਸੰਤ ਮੁਨ ਜਨਾ, ਚਾਰ ਵੇਦ ਕਹਾਂਦੇ। ਭਗਤ ਮੁਖੀ ਤੈ ਬੋਲਦੇ, ਸੇ ਵਚਨ ਹੋਵੰਦੇ। ਪ੍ਰਗਟ ਪਹਾਰੇ ਜਾਪਦੇ, ਸਭ ਲੋਕ ਸੁਨੰਦੇ। ਸੁਖ ਨ ਪਾਇਨ ਮੁਗਧ ਨਰ, ਸੰਤ ਨਾਲ ਕਹੰਦੇ। ਓਏ ਲੋਚਣ ਉਹਨਾਂ ਗੁਣਾਂ ਨੂੰ, ਓਏ ਅਹੰਕਾਰ ਸੜੰਦੇ। ਓਏ ਵਿਚਾਰੇ ਕਿਆ ਕਰੇ, ਜਾਂ ਭਾਗ ਤੁਰ ਮੰਦੀ।
ਜੋ ਮਾਰੇ ਤਿਨ ਪਾਰ ਬ੍ਰਹਮ, ਸੇ ਕਿਸੇ ਨਾ ਸੰਦੀ। ਵੈਰ ਕਰਨ ਨਿਰਵੈਰ ਨਾਲ, ਧਰਮ ਨਿਆਇ ਪਚੰਦੇ। ਜੋ ਜੋ ਸੰਤ ਸਰਾਪਿਆ, ਸੇ ਫਿਰੇ ਭਵੰਦੀ। ਪੇੜ ਮੰਡਾਹੂੰ ਕਟਿਆ, ਤਿਸ ਡਾਲ ਸੁਕੰਦੀ। ਵੈਰ ਕਰਨ ਨਿਰਵੈਰ ਨਾਲ, ਧਰਮ ਨਿਆਇ ਪਚੰਦੀ। ਜੋ ਜੋ ਸੰਤ ਸਰਾਪਿਆ, ਸੇ ਫਿਰੇ ਭਵੰਦੀ। ਪੇੜ ਮੰਡਾਹੂੰ ਕਟਿਆ, ਤਿਸ ਡਾਲ ਸਕੰਦੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀ, ਆਪਾਂ ਹਰ ਵਾਰ ਦੀ ਤਰ੍ਹਾਂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਵਿੱਤਰ ਬਾਣੀ ਦੇ ਸਹਿਜ ਪਾਠ ਜਿਹੜੇ ਆ ਕੀਤੇ ਹਨ। ਗੁਰਬਾਣੀ ਪੜ੍ਹਦਿਆਂ, ਪਾਠ ਕਰਦਿਆਂ ਦਾਸ ਕੋਲੋਂ ਏਕ ਨਹੀਂ ਅਨੇਕ ਪ੍ਰਕਾਰ ਦੀਆਂ ਭੁੱਲਾਂ ਗਲਤੀਆਂ ਹੋ ਗਈਆਂ ਹੋਣਗੀਆਂ। ਅਣਜਾਣ ਬੱਚੇ ਜਾਣ ਕੇ ਦਾਸ ਨੂੰ ਜਿਹੜਾ ਵਾ ਮਾਫ ਕਰਨਾ, ਕਿਉਂਕਿ ਗੁਰੂ ਰੂਪੀ ਸਾਧ ਸੰਗਤ ਤੇ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਭੁੱਲਾਂ ਬਖਸ਼ਣ ਯੋਗ ਨੇ। ਦਾਸ ਦੀਆਂ ਭੁੱਲਾਂ ਨੂੰ ਜਿਹੜਾ ਨਜ਼ਰਅੰਦਾਜ਼ ਕਰਨਾ ਔਰ ਗੁਰੂ ਦੇ ਸ਼ਬਦਾਂ ਨੂੰ ਆਪਣੇ ਹਿਰਦੇ ਵਿੱਚ ਵਸਾ ਕੇ ਆਪਾਂ ਆਪਣੇ ਜੀਵਨ ਨੂੰ ਸਫਲ ਕਰੀਏ ਔਰ ਗੁਰੂ ਦੀ ਕਿਰਪਾ ਦੇ ਪਾਤਰ ਬਣੀਏ, ਹਮੇਸ਼ਾ ਚੜ੍ਹਦੀ ਕਲਾ ਵਿੱਚ ਰਹੀਏ, ਤੰਦਰੁਸਤੀਆਂ ਦਾਤਾਂ ਪਰਮਾਤਮਾ ਸਾਨੂੰ ਬਖਸ਼ੇ, ਨਾਮਦਾਨ ਬਖਸ਼ੇ ਆਪਣੇ ਘਰੋਂ ਔਰ ਵਾਹਿਗੁਰੂ ਦੀ ਕਿਰਪਾ ਸਦਕਾ ਆਪਣੇ ਜਿਹੜੇ ਕਾਰਜ ਆ ਉਹ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਸਾਨੂੰ ਜਿਹੜੀ ਚੰਗੀ ਸੇਵਾ ਭਾਵਨਾ ਜਿਹੜੀ ਆ ਉਹ ਬਖਸ਼ੇ ਔਰ ਅਸੀਂ ਇਸੇ ਤਰ੍ਹਾਂ ਨਾਮ ਬਾਣੀ ਨਾਲ ਜੁੜੇ ਰਹੀਏ ਔਰ ਗੁਰ ਸ਼ਬਦ ਵਿਚਾਰ ਚੈਨਲ ਦੇ ਰਾਹੀਂ ਜਿਹੜੀ ਗੁਰੂ ਦੀ ਬਾਣੀ ਤੇ ਜਿਹੜੇ ਗੁਰੂ ਦੇ ਸ਼ਬਦਾਂ ਦੇ ਅਰਥ ਜਿਹੜੇ ਆ ਆਪਣੇ ਅਸੀਂ ਤੁੱਛ ਬੁੱਧੀ ਦੇ ਨਾਲ ਜਿੰਨੇ ਜੋਗੇ ਵੀ ਹੁੰਦੇ ਆ ਉਹਨਾਂ ਦੀ ਵਿਆਖਿਆ ਕਰਨ ਦੀ ਯਤਨ ਕਰਦੇ ਹਾਂ। ਔਰ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਹਰੇਕ ਪਰਿਵਾਰ ਉੱਪਰ, ਹਰੇਕ ਜੀਅ ਉੱਪਰ ਮਿਹਰਾਂ ਭਰਿਆ ਹੱਥ ਰੱਖੇ ਔਰ ਇਸੇ ਤਰ੍ਹਾਂ ਸੁਮੱਤ ਬਖਸ਼ੇ। ਆਪਾਂ ਜਿਹੜੇ ਅਰਥ ਜਿਹੜੇ ਆ ਗੁਰਬਾਣੀ ਦੇ ਕਰਦੇ ਰਹੀਏ, ਨਾਲ ਨਾਲ ਗੁਰਬਾਣੀ ਪੜ੍ਹਦੇ ਰਹੀਏ, ਸੁਣਦੇ ਰਹੀਏ। ਔਰ ਜਿੱਥੇ ਅਸੀਂ ਆਪਣੇ ਤਨ ਨੂੰ ਸਾਫ਼ ਕਰਦੇ ਹਾਂ, ਰੋਜ਼ ਨਹਾਉਂਦੇ ਹਾਂ, ਇਸ਼ਨਾਨ ਕਰਦੇ ਹਾਂ, ਉੱਥੇ ਮਨ ਦਾ ਜਿਹੜਾ ਇਸ਼ਨਾਨ ਆ ਉਹ ਗੁਰਬਾਣੀ ਨਾਲ ਹੋਣਾ ਵਾ। ਜਿਵੇਂ ਤਨ ਦਾ ਇਸ਼ਨਾਨ ਅਸੀਂ ਪਾਣੀ ਨਾਲ ਕਰਦੇ ਹਾਂ, ਉਸੇ ਤਰ੍ਹਾਂ ਮਨ ਦਾ ਇਸ਼ਨਾਨ ਅਸੀਂ ਬਾਣੀ ਨਾਲ ਕਰਨਾ। ਸੋ ਹੋਈਆਂ ਭੁੱਲਾਂ ਦੀ ਦਾਸ ਇੱਕ ਵਾਰੀ ਫੇਰ ਖਿਮਾ ਦਾ ਜਾਚਕ ਹੈ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।